ਪੂਰੇ ਡਿਸਟ੍ਰਿਕਟ ਦੇ ਵਿੱਚ ਫਸਟ ਆਈ ਹੈ ਤੇ ਜ਼ਿੱਦ ਫੜੀ ਬੈਠੀ ਹੈ ਕਿ ਮੈਂ ਤਾਂ ਬਾਹਰ ਜਾਣਾ।
ਬਹੁਤ ਸਿੰਪਲ ਜਿਹੀ ਕੁੜੀ ਦਿਖਾਈ ਹੈ ਜੋ ਆਪਣੀ ਫੈਮਿਲੀ ਨਾਲ ਕਨੈਕਟ ਆ ਅਤੇ ਆਪਣੀ ਫੈਮਿਲੀ ਦੇ ਕਹਿਣੇ ਵਿੱਚ ਰਹਿੰਦੀ ਆ ਅਤੇ ਉਹ ਹਮੇਸ਼ਾ ਆਪਣੀ ਜੋ ਵੀ ਕਰਦੀ ਹੈ ਫੈਮਿਲੀ ਨੂੰ ਪੁੱਛ ਕੇ ਕਰਦੀ ਹੈ। Martial art and love story ਆ ਅਤੇ ਕੋਈ ਸੋਚ ਨਹੀਂ ਸਕਦਾ ਕਿ ਮਾਰਸ਼ਲ ਆਰਟ ਦੇ ਵਿੱਚ ਵੀ ਆਪਾਂ ਲਵ ਸਟੋਰੀ ਕਰ ਸਕਦੇ ਹਾਂ, ਬਟ ਅਸੀਂ ਕਰਕੇ ਦਿਖਾਈ ਆ ਅਤੇ ਤੁਹਾਨੂੰ ਬਹੁਤ ਪਸੰਦ ਆਊਗੀ ਇਹ ਚੀਜ਼।
ਪਾਰਟ ਹੈ ਉਹ ਇਹ ਆ ਕਿ ਆਪਾਂ ਗੱਤਕੇ ਨੂੰ ਜਾਂ ਆਪਣੇ ਸਿੱਖ ਮਾਰਸ਼ਲ ਆਰਟਸ ਨੂੰ ਲਵ ਐਂਗਲ ਦੇ ਨਾਲ ਜੋੜਿਆ ਕਿੰਨੀ ਬਖੂਬੀ ਆ, ਉਹ ਗੱਲ ਦੇਖਣ ਵਾਲੀ ਹੈ। ਇਹਦੇ ਵਿੱਚ ਫੈਮਿਲੀ ਡਰਾਮਾ ਦੇ ਵਿੱਚ ਬਹੁਤ ਸਾਰੇ ਰਿਲੇਸ਼ਨਸ ਇਹੋ ਜਿਹੇ ਹੈਗੇ ਆ ਜਿਹਦੇ ਤੁਹਾਨੂੰ ਵੱਖ-ਵੱਖ ਰੂਪ ਦੇਖਣ ਨੂੰ ਮਿਲਣਗੇ ਇਹਦੇ ਵਿੱਚ।
ਸ਼ੂਟਿੰਗ ਦੇ ਵਿੱਚ ਕੀ ਹੁੰਦਾ ਹੈ, ਜਦੋਂ ਅਸੀਂ ਸਵੇਰੇ ਕਾਲ ਟਾਈਮ ਦੇਤਾ ਨਾ, ਮੀਟਰ ਸਟਾਰਟ ਹੋ ਜਾਂਦਾ ਖਰਚੇ ਦਾ, ਇੱਕ ਇੱਕ ਸੈਕਿੰਡ ਦੀ ਵੈਲਿਊ ਹੈ। ਤੇ ਉਹ ਜਿਹੜਾ ਟਾਈਮ ਜਾਇਆ ਜਾਂਦਾ ਨਾ ਸਾਡਾ ਵਿੱਚ, ਉਹ ਸਾਡੇ ਲਈ ਉਹ ਵੀ ਬੜਾ ਚੈਲੰਜ ਹੁੰਦਾ ਵੀ ਅਸੀਂ ਇਹਨੂੰ ਕਿੱਦਾਂ ਰਿਕਵਰ ਕਰੀਏ ਫਟਾਫਟ।
ਅਤੇ ਇਹਦੇ 'ਚ ਮੈਨੂੰ ਲੱਗਦਾ ਇੱਕ ਕੁੜੀ ਉੱਦਾਂ ਦੀ ਸੂਝਵਾਨ ਕੁੜੀ ਦਿਖਾਈ ਹੋਈ ਆ ਕਿ ਜੋ ਇੱਕ ਜ਼ਿੰਮੇਵਾਰੀ ਲੈਣ ਚੱਕਣ ਵਾਲੀ ਕੁੜੀ ਆ ਕਿ ਜੋ ਕਹਿੰਦੀ ਕਿ ਕੋਈ ਗੱਲ ਨਹੀਂ, ਜੋ ਸਿਚੁਏਸ਼ਨ ਆ ਗਈ ਆ ਆਪਾਂ ਰਲ ਕੇ ਹੈਂਡਲ ਕਰਾਂਗੇ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਅੱਜ ਜੇਕਰ ਗੱਲ ਕਰੀਏ, ਸਾਡੇ ਨਾਲ ਇਸ ਵਕਤ Star Cast ਮੌਜੂਦ ਹੈ ਫ਼ਿਲਮ Jatta Dolie Naa ਦੀ। ਆਉਣ ਵਾਲੇ ਸਾਲ ਦੀ ਪਹਿਲੀ ਫ਼ਿਲਮ ਹੈ, ਪਹਿਲੇ ਹਫਤੇ ਦੇ ਵਿੱਚ ਰਿਲੀਜ਼ ਹੋ ਰਹੀ ਹੈ 5 ਜਨਵਰੀ 2024 ਨੂੰ। ਸਭ ਤੋਂ ਪਹਿਲਾਂ ਇੰਟਰੋਡਕਸ਼ਨ ਕਰਾ ਦਿੰਦੇ ਹਾਂ। ਮੇਨ ਹੀਰੋ ਸਾਡੇ ਨਾਲ ਮੌਜੂਦ ਨੇ ਕਿਰਨਦੀਪ ਰਾਇਤ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਹੈ। ਤੇ ਐਕਟਰੈਸ, ਬਿਊਟੀਫੁਲ ਐਕਟਰੈਸ ਸਾਡੇ ਨਾਲ ਮੌਜੂਦ ਨੇ ਪ੍ਰਭ ਗਰੇਵਾਲ ਜੀ, ਤੇ ਇਸ ਫ਼ਿਲਮ ਨੂੰ ਜਿਨ੍ਹਾਂ ਨੇ ਡਾਇਰੈਕਸ਼ਨ ਦਿੱਤੀ ਹੈ, ਪ੍ਰੋਡਕਸ਼ਨ ਕੀਤੀ ਹੈ, ਉਹ ਮੌਜੂਦ ਨੇ ਭੁਪਿੰਦਰ ਜੀ। ਪਰ ਮੈਂ ਜਿਹੜੀ ਸ਼ੁਰੂਆਤ ਕਰੂੰਗੀ, ਮੈਂ ਹੀਰੋ ਤੋਂ ਸ਼ੁਰੂਆਤ ਨਹੀਂ ਕਰੂੰਗੀ, ਮੈਂ ਐਕਟਰੈਸ ਤੋਂ ਸ਼ੁਰੂਆਤ ਕਰੂੰਗੀ, ਕਿਉਂਕਿ ਜੇਕਰ ਗੱਲ ਕਰੀਏ ਇਕੱਲੇ ਹੀਰੋ ਦੀ ਗੱਲ ਨਹੀਂ ਹੁੰਦੀ, ਐਕਟਰੈਸ ਵੀ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਤਾਂ ਸਭ ਤੋਂ ਪਹਿਲਾ ਸਵਾਲ ਪ੍ਰਭ ਜੀ ਮੇਰਾ ਇਹ ਰਹੇਗਾ ਕਿ ਇਸ ਫ਼ਿਲਮ ਨੂੰ ਚੂਜ਼ ਕਰਨ ਦਾ, ਇਸ ਫ਼ਿਲਮ ਦੇ ਵਿੱਚ ਕੰਮ ਕਰਨ ਦਾ ਕੀ ਇੱਕ ਰੀਜ਼ਨ ਸੀਗਾ?
ਫ਼ਿਲਮ ਦਾ ਕੰਟੈਂਟ ਬਹੁਤ ਸੋਹਣਾ ਸੀਗਾ, ਸਕ੍ਰਿਪਟ ਬਹੁਤ ਵਧੀਆ ਲੱਗੀ ਮੈਨੂੰ, ਜੋ ਕਿ ਮੇਰਾ ਕਰੈਕਟਰ ਬਹੁਤ ਮੈਨੂੰ ਬਹੁਤ ਕਲੋਜ਼ ਲੱਗਿਆ ਮੇਰੇ। ਅਤੇ ਬਹੁਤ ਸਿੰਪਲ ਜਿਹੀ ਕੁੜੀ ਦਿਖਾਈ ਹੈ ਜੋ ਆਪਣੀ ਫੈਮਿਲੀ ਨਾਲ ਕਨੈਕਟ ਆ ਅਤੇ ਆਪਣੀ ਫੈਮਿਲੀ ਦੇ ਕਹਿਣੇ ਵਿੱਚ ਰਹਿੰਦੀ ਆ ਅਤੇ ਉਹ ਹਮੇਸ਼ਾ ਆਪਣੀ ਜੋ ਵੀ ਕਰਦੀ ਹੈ ਫੈਮਿਲੀ ਨੂੰ ਪੁੱਛ ਕੇ ਕਰਦੀ ਹੈ। ਅਤੇ ਸਮ ਟਾਈਮ ਕੁਛ ਇੱਦਾਂ ਸਿਚੁਏਸ਼ਨ ਆਉਂਦੀ ਹੈ ਕਿ ਕਿਰਨ ਅਤੇ ਮੈਂ ਅਸੀਂ ਇਕੱਠੇ ਹੋ ਜਾਂਦੇ ਹਾਂ ਅਤੇ ਕੁਛ ਜਸਟ ਫਰੈਂਡ ਬਣ ਜਾਂਦੇ ਹਾਂ ਅਤੇ ਉਹਦੇ ਕਰਕੇ ਸਾਡੀ ਫੈਮਿਲੀ ਵਿੱਚ ਪ੍ਰੋਬਲਮ ਆਉਂਦੀ ਹੈ। ਈਵਨ ਕਿ ਮੈਂ ਹਰ ਗੱਲ ਫੈਮਿਲੀ ਨੂੰ ਪੁੱਛ ਕੇ ਕਰਦੀ ਹਾਂ ਅਤੇ ਉਦੋਂ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਦਾ ਕਿ ਇਹਨੇ ਸਾਡੇ ਤੋਂ ਬਾਹਰ ਸਟੈਪ ਕਿਵੇਂ ਲੈ ਲਿਆ। ਉਸ ਚੀਜ਼ ਨਾਲ ਥੋੜ੍ਹੀ ਮੇਰੀ ਫੈਮਿਲੀ ਹਰਟ ਹੁੰਦੀ ਹੈ ਅਤੇ ਉਹਦੇ ਕਰਕੇ ਇਹਨਾਂ ਨੂੰ ਇਹ ਵਾਪਸ ਜਾਣਾ ਪੈਂਦਾ ਜਾਂ ਅਸੀਂ ਵੱਖ ਹੋ ਜਾਂਦੇ ਹਾਂ, ਅਤੇ ਫਿਰ ਮੈਂ ਇਹਨਾਂ ਨੂੰ ਕਿਵੇਂ ਅਸੀਂ ਫਿਰ ਇਕੱਠੇ ਹੁੰਦੇ ਹਾਂ ਜਾਂ ਕਿਵੇਂ ਅਸੀਂ ਕਨੈਕਟ ਹੁੰਦੇ ਹਾਂ ਉਸ ਚੀਜ਼ ਨੂੰ, ਸਾਡੀ ਇੱਕ ਲਵ ਕਮਿਸਟਰੀ ਇਹਦੇ ਵਿੱਚ ਸ਼ੁਰੂ ਹੁੰਦੀ ਆ। ਅਤੇ ਮੈਂ ਇਹਨਾਂ ਨੂੰ ਕਿਵੇਂ ਇਹਨਾਂ ਦੀ ਫੈਮਿਲੀ ਨਾਲ ਕਿੱਦਾਂ ਕਨੈਕਟ ਕਰਦੀ ਹਾਂ, ਕਿਉਂਕਿ ਆਪਦੇ ਪੇਰੈਂਟਸ ਤੋਂ, ਆਪਣੇ ਫਾਦਰ ਤੋਂ ਬਹੁਤ ਅਲੱਗ ਹੁੰਦੇ ਨੇ, ਉਹਨਾਂ ਨਾਲ ਬਣਦੀ ਨਹੀਂ ਇਹਨਾਂ ਦੀ। ਅਤੇ ਉਹ ਮੈਂ ਇਹਨਾਂ ਨੂੰ ਜੋ ਵੀ ਗੱਲਾਂ ਬਾਤਾਂ ਸਮਝਾਉਂਦੀ ਹਾਂ, ਇਹਨਾਂ ਨੂੰ ਅੰਡਰਸਟੈਂਡ ਕਰਦੀ ਹਾਂ ਕਿ ਨਹੀਂ, ਤੁਸੀਂ ਆਹ ਚੀਜ਼ ਗਲਤ ਆ, ਆਹ ਸਹੀ ਆ, ਮਤਲਬ ਜੋ ਵੀ ਸਾਡੀ ਵਧੀਆ ਕਮਿਸਟਰੀ ਬਣਦੀ ਹੈ, ਉਹ ਇਹਦੇ 'ਚ ਬਹੁਤ ਗੱਤਕੇ ਦੇ ਨਾਲ ਨਾਲ ਇੱਕ ਲਵ ਕਮਿਸਟਰੀ ਦਿਖਾਈ ਹੋਈ ਆ ਕਿ martial art and love story ਆ। ਅਤੇ ਕੋਈ ਸੋਚ ਨਹੀਂ ਸਕਦਾ ਕਿ ਮਾਰਸ਼ਲ ਆਰਟ ਦੇ ਵਿੱਚ ਵੀ ਆਪਾਂ ਲਵ ਸਟੋਰੀ ਕਰ ਸਕਦੇ ਹਾਂ, ਬਟ ਅਸੀਂ ਕਰਕੇ ਦਿਖਾਈ ਆ ਅਤੇ ਤੁਹਾਨੂੰ ਬਹੁਤ ਪਸੰਦ ਆਊਗੀ ਇਹ ਚੀਜ਼ ਅਤੇ 5 ਤਰੀਕ ਨੂੰ ਤੁਸੀਂ ਦੇਖ ਹੀ ਸਕਦੇ ਹੋ।
ਹੁਣ ਗੱਲ ਕਰ ਲੈਂਦੇ ਆ ਜੋ ਇਸ ਫਿਲਮ ਦੇ ਮੇਨ ਹੀਰੋ ਨੇ, ਕਿਰਨਦੀਪ ਜੀ। ਜੇਕਰ ਗੱਲ ਕਰੀਏ ਇਸ ਫਿਲਮ ਦੇ ਵਿੱਚ ਕੀ ਖਾਸ ਹੈ ਤੇ ਇਸ ਫਿਲਮ ਨੂੰ ਮਤਲਬ ਕਿ ਦਰਸ਼ਕਾਂ ਤੱਕ ਕੀ ਸੁਨੇਹਾ ਹੈ, ਐਜ਼ ਅ ਸਿੱਖ ਜੇਕਰ ਗੱਲ ਕਰਦੇ ਹਾਂ, ਸਿੱਖ ਮਾਰਸ਼ਲ ਆਰਟ ਦੀ ਗੱਲ ਹੋਈ ਹੈ ਪੂਰੀ ਫਿਲਮ ਦੇ ਵਿੱਚ।
ਜੀ, ਸਭ ਤੋਂ ਜਿਹੜੀ ਹੈ ਤਾਂ ਤੁਹਾਨੂੰ ਦੇਖੋ ਪਤਾ ਹੀ, ਅਸੀਂ ਬੜੇ ਸਾਰੇ ਇੰਟਰਵਿਊ ਕਰ ਚੁੱਕੇ ਹਾਂ, ਸਭ ਨੂੰ ਦੱਸਿਆ ਕਿ ਸਿੱਖ ਮਾਰਸ਼ਲ ਆਰਟਸ ਦੇ ਆਧਾਰਿਤ ਇੱਕ ਲਵ ਸਟੋਰੀ ਆ ਔਰ ਇਹ ਸਭ ਚੀਜ਼ਾਂ ਦਾ ਪਤਾ ਹੀ ਆ। ਲੇਕਿਨ ਜਿਹੜੀ ਚੀਜ਼ ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਜ਼ਿਆਦਾ ਇੰਟਰਸਟਿੰਗ ਪਾਰਟ ਹੈ, ਉਹ ਇਹ ਆ ਕਿ ਆਪਾਂ ਗੱਤਕੇ ਨੂੰ ਜਾਂ ਆਪਣੇ ਸਿੱਖ ਮਾਰਸ਼ਲ ਆਰਟਸ ਨੂੰ ਲਵ ਐਂਗਲ ਦੇ ਨਾਲ ਜੋੜਿਆ ਕਿੰਨੀ ਬਖੂਬੀ ਆ, ਉਹ ਗੱਲ ਦੇਖਣ ਵਾਲੀ ਹੈ। ਇਹਦੇ ਵਿੱਚ ਫੈਮਿਲੀ ਡਰਾਮਾ ਦੇ ਵਿੱਚ ਬਹੁਤ ਸਾਰੇ ਰਿਲੇਸ਼ਨਸ ਇਹੋ ਜਿਹੇ ਹੈਗੇ ਆ ਜਿਹਦੇ ਤੁਹਾਨੂੰ ਵੱਖ-ਵੱਖ ਰੂਪ ਦੇਖਣ ਨੂੰ ਮਿਲਣਗੇ ਇਹਦੇ ਵਿੱਚ। ਅਗਰ ਮੈਂ ਗੱਲ ਕਰਾਂ ਤੇ ਦੇਖੋ, ਇੱਕ ਰਿਸ਼ਤਾ ਇੱਕ ਨੌਕਰ ਔਰ ਇੱਕ ਮਾਲਕ ਦਾ ਵੀ ਹੁੰਦਾ, ਲੇਕਿਨ ਉਹ ਵੀ ਇੱਕ ਬਹੁਤ ਸੁੰਦਰ ਰਿਸ਼ਤਾ ਹੋ ਜਾਂਦਾ ਜਦੋਂ ਤੁਹਾਡਾ ਅਗਰ ਤੁਹਾਡਾ ਜਿਹੜਾ ਘਰ ਬੰਦਾ, ਤੁਹਾਡੀ ਡੋਮੈਸਟਿਕ ਹੈਲਪ ਹੈ, ਉਹ ਤੁਹਾਡੀ ਕਈ ਵਾਰੀ ਫੈਮਿਲੀ ਮੈਂਬਰ ਹੀ ਬਣ ਜਾਂਦੇ ਹੁੰਦੇ ਆ। ਉਹਨਾਂ ਦਾ ਵੀ ਇੱਕ ਆਪਣਾ ਇੱਕ ਰੂਪ ਹੁੰਦਾ, ਤੁਹਾਨੂੰ ਉਹ ਤੱਕ ਵੀ ਦੇਖਣ ਨੂੰ ਮਿਲੂਗਾ ਇਹਦੇ ਵਿੱਚ। ਹਰ ਇੱਕ ਰਿਲੇਸ਼ਨ ਨੂੰ ਇੱਕ ਬੜੇ ਵਧੀਆ ਤਰੀਕੇ ਨਾਲ ਡਿਫਾਈਨ ਕੀਤਾ ਗਿਆ ਇਹਦੇ ਵਿੱਚ ਤੇ ਉਸ ਕਰਕੇ ਤੁਹਾਨੂੰ ਇਹ ਬੜਾ ਅੱਛਾ ਫੈਮਿਲੀ ਡਰਾਮਾ ਔਰ ਬਹੁਤ ਬਾਖੂਬੀ ਜੋੜਿਆ ਗੱਤਕੇ ਨੂੰ ਲੈ ਕੇ ਲਵ ਸਟੋਰੀ ਦੇ ਨਾਲ, ਜੋ ਕਿ ਕਈ ਲੋਕਾਂ ਦਾ ਕੁਐਸਚਨ ਸੀਗਾ, ਤੁਸੀਂ ਯਾਰ ਗੱਤਕੇ ਦੀ ਫਿਲਮ ਕਰਕੇ ਕਿਵੇਂ ਜੋੜਤੀ? ਸੋ ਤੁਹਾਨੂੰ ਸਿਨੇਮਾ ਘਰਾਂ 'ਚ ਦੇਖਣ ਨੂੰ ਮਿਲੂਗੀ ਉਹ ਗੱਲ ਜ਼ਰੂਰ।
ਹੁਣ ਗੱਲ ਕਰ ਲੈਂਦੇ ਹਾਂ ਡਾਇਰੈਕਟਰ ਸਾਹਿਬ ਨਾਲ। ਸਰ, ਜੇਕਰ ਗੱਲ ਕਰੀਏ ਡਾਇਰੈਕਸ਼ਨ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਇੱਕ ਫਿਲਮ ਨੂੰ ਡਾਇਰੈਕਟ ਕਰਨਾ ਬਹੁਤ ਔਖਾ ਕੰਮ ਹੈ, ਬਹੁਤ ਚੈਲੰਜਸ ਹੁੰਦੇ ਨੇ। ਇਸ ਫਿਲਮ ਦੇ ਵਿੱਚ ਕੀ ਕੁਝ ਤੁਹਾਨੂੰ ਐਜ਼ ਅ ਚੈਲੰਜ ਤੁਹਾਨੂੰ ਦੇਖਣ ਨੂੰ ਮਿਲਿਆ?
ਚੈਲੰਜ ਦੀ ਗੱਲ ਕਰੀਏ, ਚੈਲੰਜ ਤੇ ਜ਼ਿੰਦਗੀ ਵੀ ਆਪਣੇ ਆਪ 'ਚ ਇੱਕ ਚੈਲੰਜ ਹੈ। ਚੈਲੰਜ ਨੂੰ ਜਿਹੜਾ ਵੀ ਕੋਈ ਸਾਨੂੰ ਮਿਲਦਾ ਹੈ ਨਾ, ਉਹਨੂੰ ਅਸੈਪਟ ਕਰਨਾ ਚਾਹੀਦਾ ਚੈਲੰਜ ਨੂੰ। ਔਰ ਫਿਲਮ ਦੇ ਅੰਦਰ ਬਹੁਤ ਸਾਰੇ ਆਉਂਦੀਆਂ ਨੇ ਪ੍ਰੋਬਲਮ, ਕਈ ਵਾਰੀ ਕੋਈ ਨਾ ਕੋਈ ਟੈਕਨੀਕਲ ਪ੍ਰੋਬਲਮ ਆ ਗਈ, ਕੁਛ ਹੋ ਗਿਆ, ਉਹ ਹਰੇਕ ਦੇ ਵਿੱਚ ਹੁੰਦਾ ਵੇ। ਪਰ ਇਹ ਹੈਗਾ ਕਿ ਅਸੀਂ ਜਿਹੜੇ ਵੀ ਅਸੀਂ ਕੰਮ ਕਰਦੇ ਹਾਂ ਨਾ, ਉਹਨਾਂ ਨੂੰ ਸਾਰੀ ਟੀਮ ਦਾ ਟੀਮ ਵਰਕ ਹੈਗਾ ਵੇ।
ਟੀਮ ਵਰਕ 'ਚ ਕਿਤੇ ਵੀ ਇੱਕ ਅੱਧੇ ਨੇ ਵੀ ਕਿਸੇ ਨੇ ਪ੍ਰੋਬਲਮ ਕਰਤੀ ਨਾ, ਤੇ ਉਹ ਇੱਕ ਚੈਲੰਜ ਬਣ ਜਾਏਗਾ ਫਿਰ ਸਾਡੇ ਲਈ, ਇੱਕ ਪ੍ਰੋਬਲਮ ਖੜ੍ਹੀ ਹੋ ਜਾਏਗੀ। ਪਹਿਲੇ ਪ੍ਰੋਬਲਮ ਖੜ੍ਹੀ ਹੁੰਦੀ ਹੈ, ਉਹ ਪ੍ਰੋਬਲਮ ਫਿਰ ਸਾਡੇ ਲਈ ਚੈਲੰਜ ਵੀ ਬਣ ਜਾਂਦੀ ਵੀ ਹੁਣ ਇਹ ਪ੍ਰੋਬਲਮ ਬਣ ਗਈ ਹੈ, ਇਹਦਾ ਅਸੀਂ ਸੋਲਿਊਸ਼ਨ ਕਿੱਦਾਂ ਕੱਢੀਏ, ਕਿਸ ਤਰ੍ਹਾਂ ਇਹਨੂੰ ਈਜ਼ੀ ਕਰੀਏ। ਔਰ ਇਹ ਜਿਹੜਾ ਨਹੀਂ ਤਾਂ ਟਾਈਮ ਜਾਈ ਜਾ ਰਿਹਾ, ਕਿਉਂਕਿ ਸ਼ੂਟ ਦਾ ਜਦੋਂ ਸ਼ੂਟਿੰਗ ਕਰਦੇ ਹਾਂ ਅਸੀਂ, ਸ਼ੂਟਿੰਗ ਦੇ ਵਿੱਚ ਕੀ ਹੁੰਦਾ ਹੈ, ਜਦੋਂ ਅਸੀਂ ਸਵੇਰੇ ਕਾਲ ਟਾਈਮ ਦੇ ਤਾ ਨਾ, ਮੀਟਰ ਸਟਾਰਟ ਹੋ ਜਾਂਦਾ ਹੁੰਦਾ ਖਰਚੇ ਦਾ, ਇੱਕ ਇੱਕ ਸੈਕਿੰਡ ਦੀ ਵੈਲਿਊ ਹੈ। ਅਤੇ ਉਹ ਜਿਹੜਾ ਟਾਈਮ ਜਾਇਆ ਜਾਂਦਾ ਨਾ ਸਾਡਾ ਵਿੱਚ, ਉਹ ਸਾਡੇ ਲਈ ਉਹ ਵੀ ਬੜਾ ਚੈਲੰਜ ਹੁੰਦਾ ਵੀ ਅਸੀਂ ਇਹਨੂੰ ਕਿੱਦਾਂ ਰਿਕਵਰ ਕਰੀਏ ਫਟਾਫਟ, ਕਿਉਂਕਿ ਜਿਹੜਾ ਸਮਾਂ ਹੱਥੋਂ ਨਿਕਲ ਗਿਆ ਉਹ ਵਾਪਸ ਨਹੀਂ ਆ ਸਕਦਾ ਹੈਗਾ। ਇਹ ਛੋਟੇ ਛੋਟੇ ਚੈਲੰਜ ਹੁੰਦੇ ਨੇ, ਪ੍ਰੋਬਲਮਾਂ ਆਉਂਦੀਆਂ ਨੇ ਹਰੇਕ ਚੀਜ਼ 'ਚ, ਅਤੇ ਹਰ ਚੈਲੰਜ ਨੂੰ ਮਤਲਬ ਕਿ ਇਹ ਹੈ ਕਿ ਬੜਾ ਸੋਚ ਸਮਝ ਕੇ ਉਹਦੇ ਅੰਦਰੋਂ ਉਹਦੀ ਪ੍ਰੋਬਲਮ ਕੱਢੀ ਦੀ ਹੈ। ਪ੍ਰੋਬਲਮ ਕੱਢ ਕੇ ਜਦੋਂ ਅਸੀਂ ਇਹਦੇ ਹੱਲ ਕੱਢਦੇ ਹਾਂ ਤਾਂ ਫਿਰ ਸੋਲਿਊਸ਼ਨ ਨਿਕਲ ਆਉਂਦਾ, ਫਿਰ ਸੋਲਿਊਸ਼ਨ ਨਿਕਲਿਆ ਉਹਨੂੰ ਇੰਪਲੀਮੈਂਟ ਕਰਦੇ ਤਾਂ ਵਧੀਆ ਹੋ ਜਾਂਦਾ ਸਭ ਕੁਛ।
ਫਿਰ ਤੋਂ ਪ੍ਰਭ ਜੀ ਕੋਲ ਜਾਊਂਗੀ। ਜੇਕਰ ਮੈਂ ਗੱਲ ਕਰਾਂ, ਤੁਸੀਂ ਪ੍ਰਭ ਗਰੇਵਾਲ ਨੂੰ as a model, as a actor ਦੇਖਿਆ ਹੋਏਗਾ, ਬਹੁਤ ਫਿਲਮਾਂ ਦੇ ਵਿੱਚ ਉਹਨਾਂ ਨੇ ਅਦਾਕਾਰ ਜਿਹੜੀ ਆਪਣੀ ਦਿਖਾਈ ਹੈ ਐਕਟਰੈਸ ਦੇ ਰੂਪ ਦੇ ਵਿੱਚ। ਚਿੜੀਆ ਦਾ ਚੰਬਾ ਜੇਕਰ ਗੱਲ ਕਰੀਏ, ਬਹੁਤ ਸੋਹਣੀ ਮੂਵੀ ਸੀਗੀ, ਪਰ ਇਸ ਫਿਲਮ ਦੇ ਵਿੱਚ ਪ੍ਰਭ ਗਰੇਵਾਲ ਦਾ ਕੀ ਖਾਸ ਰੋਲ ਹੈ, ਕੀ ਕੁਝ ਉੱਭਰ ਕੇ ਆਇਆ ਹੈਗਾ ਜਿਹੜੇ ਦਰਸ਼ਕ Jatta Dolie Naa ਦੇਖਣ ਜਾਣ?
ਇਹਦੇ 'ਚ ਮੈਨੂੰ ਲੱਗਦਾ ਮੈਂ ਤੁਹਾਨੂੰ ਪਹਿਲਾਂ ਵੀ ਕਲੀਅਰ ਕਰਤਾ ਆ, ਹੈ ਨਾ, ਮੇਰਾ ਜੋ ਕਰੈਕਟਰ ਹੈਗਾ ਬਹੁਤ ਸਿੰਪਲ ਕੁੜੀ ਦਾ ਆ, ਬਹੁਤ ਸੋਬਰ ਆ, ਜੋ ਆਪਣੀ ਫੈਮਿਲੀ ਨਾਲ ਕਨੈਕਟ ਕਰਦੀ ਆ। ਅਤੇ ਉਹ ਫਿਰ ਕਿੱਦਾਂ ਸਾਡੀ ਜੋ ਲਵ ਕਮਿਸਟਰੀ ਜੇ ਚੱਲ ਰਹੀ ਹੈ ਅਤੇ ਉਹਨੂੰ ਕਿੱਦਾਂ ਹੈਂਡਲ ਕਰਦੀ ਹੈ ਅਤੇ ਅਸੀਂ ਅੱਗੇ ਕਿੱਦਾਂ ਸਟੈਪ ਲੈਂਦੇ ਹਾਂ। ਜਾਂ ਇਹਦੇ 'ਚ ਤੁਸੀਂ ਦੇਖਿਆ ਹੋਊਗਾ ਕਿ ਮੈਂ ਬਾਹਰ ਵੀ ਜਾਂਦੀ ਹਾਂ, ਹੈ ਨਾ, ਕਿਰਨਦੀਪ ਦੀ ਫੈਮਿਲੀ ਕੋਲ ਜਾਂਦੀ ਹਾਂ ਅਤੇ ਉੱਥੇ ਜਾ ਕੇ ਜੋ ਮੈਂ ਸਿਚੁਏਸ਼ਨਾਂ ਦੇਖਦੀ ਹਾਂ ਅਤੇ ਉਹਨਾਂ ਨੂੰ ਕਿੱਦਾਂ ਦੇ ਸਮਝ ਕੇ ਫਿਰ ਕਿੱਦਾਂ ਇਹਨਾਂ ਨੂੰ ਕਹਿੰਦੀ ਹਾਂ ਕਿ ਨਹੀਂ, ਜੋ ਹੈਗੀ ਤੁਹਾਡੀ ਫੈਮਿਲੀ ਹੈ ਸਾਰਾ ਕੁਛ, ਹੈ ਨਾ, ਉਹਨਾਂ ਨੂੰ ਇਹਨਾਂ ਦੇ ਫਾਦਰ ਨਾਲ ਕਿੱਦਾਂ ਕਨੈਕਟ ਕਰਦੀ ਹਾਂ। ਅਤੇ ਇਹਦੇ 'ਚ ਮੈਨੂੰ ਲੱਗਦਾ ਇੱਕ ਕੁੜੀ ਉੱਦਾਂ ਦੀ ਸੂਝਵਾਨ ਕੁੜੀ ਦਿਖਾਈ ਹੋਈ ਆ ਕਿ ਜੋ ਇੱਕ ਜ਼ਿੰਮੇਵਾਰੀ ਲੈਣ ਚੱਕਣ ਵਾਲੀ ਕੁੜੀ ਆ, ਕਿ ਜੋ ਕਹਿੰਦੀ ਕਿ ਕੋਈ ਗੱਲ ਨਹੀਂ, ਜੋ ਸਿਚੁਏਸ਼ਨ ਆ ਗਈ ਆ ਆਪਾਂ ਰਲ ਕੇ ਹੈਂਡਲ ਕਰਾਂਗੇ। ਵੀ ਇਹਦਾ ਕਰੈਕਟ ਨਾਮ ਵੀ ਦੇਖੋ Jatta Dolie Naa, ਹੈ ਨਾ। ਮੈਂ ਜੋ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਮੈਂ ਉਹਦੇ ਵਿੱਚ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦੀ ਹਾਂ ਕਿ ਬਹੁਤ ਪਿਆਰ ਨਾਲ, ਬਹੁਤ ਆਪਣੀ ਆਪਣੀ ਸੂਝਵਾਨ ਨਾਲ ਕਿ ਹਾਂ, ਜੋ ਵੀ ਹੈਗੀ ਸਿਚੁਏਸ਼ਨ ਆ ਆਪਾਂ ਹੈਂਡਲ ਕਰਾਂਗੇ। ਮੈਨੂੰ ਲੱਗਦਾ ਇਹਦੇ ਵਿੱਚ ਮੇਰਾ ਇਹੀ ਕਰੈਕਟਰ ਬਹੁਤ ਸੋਹਣਾ ਨਿਖਰ ਕੇ ਆਊਗਾ। ਇਹਦੇ ਵਿੱਚ ਇੱਕ ਮੇਰਾ ਕਲੱਬ ਦਾ ਸੀਨ ਵੀ ਦਿਖਾਇਆ ਹੋਇਆ ਜੋ ਕਿ ਤਾਂ ਕਾਫੀ ਲੋਕਾਂ ਨੇ ਪਸੰਦ ਕੀਤਾ ਟ੍ਰੇਲਰ 'ਚ ਵੀ, ਅਤੇ ਉਹਨਾਂ ਨੂੰ ਲੱਗਦਾ ਕਿ ਇਹਦੀ ਕੁੜੀ ਇੱਕ ਜੋ ਸੂਟ ਪਾ ਕੇ ਕਿੱਦਾਂ ਕਲੱਬ 'ਚ ਜਾ ਰਹੀ ਹੈ, ਤੁਸੀਂ ਉਹਦੇ ਵਿੱਚ ਕੀ ਕੀ ਕਰੈਕਟਰ ਕੀਤਾ ਜਾਂ ਤੁਸੀਂ ਸਾਨੂੰ ਉਹ ਥੋੜ੍ਹਾ ਦੱਸੋ, ਹੈ ਨਾ। ਉਹ ਲੋਕਾਂ ਵਿੱਚ ਥੋੜ੍ਹੀ ਕਿਉਰਿਓਸਿਟੀ ਹੈਗੀ ਆ ਕਿ ਅਸੀਂ ਦੇਖੀਏ, ਪੁੱਛੀਏ। ਮੈਨੂੰ ਲੱਗਦਾ ਉਹ ਚੀਜ਼ਾਂ ਜ਼ਰੂਰ ਆਉਣਗੀਆਂ ਤੁਹਾਨੂੰ 5 ਤਰੀਕ ਨੂੰ ਸਮਝ, ਅਤੇ ਜ਼ਰੂਰ ਜਾਇਓ ਦੇਖਣ।
ਐਟ ਲਾਸਟ ਮੇਰਾ ਕੁਐਸਚਨ ਹੈ ਕਿਰਨਦੀਪ ਕੋਲੋਂ ਹੀ ਕਿ Jatta Dolie Naa ਕਿੰਨੇ ਕੁ ਜਿਹੜਾ ਡੋਲਣ ਨਹੀਂ ਦਿੱਤਾ ਹੈਗਾ ਤੁਹਾਨੂੰ, ਇਹ ਦੱਸੋ ਕਿਰਨਦੀਪ, ਕਿੰਨਾ ਕੁ ਜਿਹੜਾ ਹੈ ਸਪੋਰਟ ਰਿਹਾ, ਕਿੰਨਾ ਕੁ Jatta Dolie Naa ਐਕਚੁਅਲ ਦੇ ਵਿੱਚ ਜਦੋਂ ਤੁਸੀਂ ਸ਼ੂਟ ਕਰ ਰਹੇ ਸੀਗੇ, ਕਿੰਨੀ ਕੁ ਸਪੋਰਟ ਰਹੀ ਹੈ ਮੈਮ ਦੀ?
ਇਹਨਾਂ ਦੀ ਸਪੋਰਟ, ਹਾਂਜੀ, ਆਪਾਂ ਦੇਖੋ, ਜਿਹੜਾ ਕੋਈ ਵੀ ਆਰਟਿਸਟ ਹੁੰਦੇ ਆ ਨਾ, ਉਹ ਭਾਵੇਂ ਕੋਈ ਐਕਟਰ ਹੈ, ਉਹ ਕਿੰਨਾ ਮਰਜ਼ੀ ਵਧੀਆ ਹੋਵੇ, ਉਹਦੇ ਸਪੋਰਟਿੰਗ ਐਕਟਰ ਜਿਹੜੇ ਉਹਦੇ ਨਾਲ ਜਿਹਨਾਂ ਨੂੰ ਸੀਨ ਕਰਨਾ, ਅਗਰ ਉਹ ਵਧੀਆ ਨਹੀਂ ਨਾ ਹੈਗੇ ਤੇ ਫਿਰ ਉਹਦੀ ਆਪਦੀ ਐਕਟਿੰਗ ਵੀ ਡਾਊਨ ਹੋ ਜਾਂਦੀ ਹੁੰਦੀ ਹੈ, ਉਹਦਾ ਆਪਦਾ ਕੈਲੀਬਰ ਡਾਊਨ ਹੋ ਜਾਂਦਾ ਹੁੰਦਾ। ਤੇ ਕਿਉਂਕਿ ਇਸ ਫਿਲਮ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਸਾਰੇ ਹੀ ਮੇਰੇ ਤੋਂ ਸੀਨੀਅਰ ਸੀਗੇ ਤੇ ਇਕੱਲੇ ਇਹਨਾਂ ਵੱਲੋਂ ਨਹੀਂ, ਮੈਨੂੰ ਬਾਕੀ ਐਕਟਰਾਂ ਵੱਲੋਂ ਵੀ ਬਹੁਤ ਸਪੋਰਟ ਰਹੀ। ਉਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਨਾ, ਜਿਵੇਂ ਕੋਈ ਐਟੀਟਿਊਡ ਨਹੀਂ ਰੱਖਿਆ ਕਿ ਅਸੀਂ ਸੀਨੀਅਰ ਹੈਗੇ ਆ, ਜਾਂ ਇਹਨਾਂ ਨੇ ਵੀ ਹੈ ਨਾ ਜਿੱਦਾਂ ਕਿ ਕੰਮ ਕੀਤੇ ਹੋਏ ਆ ਜ਼ਿਆਦਾ।
ਜਰਨੈਲ ਜੀ ਜੇਕਰ ਗੱਲ ਕਰੀਏ,
ਜਰਨੈਲ ਭਾਜੀ ਸੀਗੇ, ਉਹ ਤਾਂ ਬਹੁਤ ਹੀ ਹੰਬਲ ਬੰਦੇ ਨੇ। ਸ਼ਿਵਿੰਦਰ ਮਾਹਲ ਭਾਜੀ ਨੇ, ਨਰਿੰਦਰ ਨੀਨਾ ਭਾਜੀ ਆ,
ਕਾਫੀ ਵੱਡੇ ਲੈਜੈਂਡਰੀ ਸਿੰਗਰਸ ਨੇ ਵੀ।
ਸਿੰਗਰਸ ਵੀ ਹਾਂਜੀ ਸਾਰੇ ਵੱਡੇ ਨੇ, ਪਰ ਉਹਨਾਂ ਨੇ ਤਾਂ ਚਲੋ ਉਹਨਾਂ ਨੇ ਤਾਂ ਆਵਾਜ਼ ਦਿੱਤੀ ਆਪਣੀ, ਉਹਨਾਂ ਦਾ ਵੀ ਆਪਣਾ ਇੱਕ ਰੋਲ ਆ। ਆਪਾਂ ਐਕਟਿੰਗ ਪੁਆਇੰਟ ਆਫ ਤੇ ਗੱਲ ਕਰੀਏ ਤੇ ਇੱਕ ਦੂਜੇ ਨੂੰ ਸਪੋਰਟ ਹੁੰਦੀ ਹੈ। ਕਈ ਵਾਰੀ ਬੰਦਾ ਪੁੱਛ ਲੈਂਦਾ, ਯਾਰ ਇਹ ਚੀਜ਼ ਇੱਦਾਂ ਕਰਨੀ ਹੈ, ਜਾਂ ਮੈਂ ਲੈਵਲ 'ਤੇ ਖੜ੍ਹਾ ਹਾਂ ਤੇ ਇਹ ਸੋਚਦੇ ਨੇ ਕਿ ਯਾਰ ਮੈਨੂੰ ਵੀ ਉਸ ਲੈਵਲ 'ਤੇ ਪਰਫੋਰਮ ਕਰਨਾ ਹੈ। ਨਹੀਂ ਤੇ ਕਈ ਵਾਰੀ ਬੰਦੇ 'ਚ ਈਗੋ ਆ ਜਾਂਦੀ ਹੈ, ਕਹਿੰਦੇ ਨਹੀਂ ਯਾਰ ਤੁਸੀਂ, ਮੈਂ ਨਹੀਂ ਦੁਬਾਰਾ ਕਰਾਂਗੇ। So she is like always very supportive ਕਿ ਨਹੀਂ ਯਾਰ ਤੁਸੀਂ ਕਰੋ, ਤੁਸੀਂ ਜਿੱਥੇ ਛੱਡੋਗੇ ਮੈਂ ਉੱਥੋਂ ਪਿਕ ਕਰ ਲਾਂਗੀ। So she is like one of the traits ਕਿ ਜਿਹੜੇ ਅੱਛੇ ਐਕਟਰ ਦੀ ਨਿਸ਼ਾਨੀਆਂ ਨੇ।
ਪ੍ਰਭ ਗਰੇਵਾਲ ਜੀ, ਕਿਰਨਦੀਪ ਜੀ ਤੇ ਡਾਇਰੈਕਟਰ ਸਾਹਿਬ, ਸਾਨੂੰ ਕੀਮਤੀ ਸਮਾਂ ਦੇਣ ਲਈ ਫਿਲਹਾਲ ਇਹਨਾਂ ਦਾ ਜ਼ਿਆਦਾ ਟਾਈਮ ਨਹੀਂ ਲਵਾਂਗੇ ਤੇ ਆਲ ਦਾ ਬੈਸਟ ਕਵਾਂਗੇ ਇਹਨਾਂ ਨੂੰ ਮੂਵੀ ਦੇ ਲਈ। ਤੇ ਜ਼ਰੂਰ ਤੁਸੀਂ ਵੀ 5 ਜਨਵਰੀ ਨੂੰ ਜਾਣਾ ਹੈ ਥੀਏਟਰਸ ਦੇ ਵਿੱਚ, ਆਪਣੇ ਜਿੰਨੇ ਵੀ ਜਿਹੜੇ ਵੀ ਤੁਹਾਨੂੰ ਲਾਗੇ ਪੈਂਦੇ ਨੇ ਤੇ ਜ਼ਰੂਰ ਜਾਣਾ ਹੈ। ਤੇ ਫਿਲਮ ਕਿੱਦਾਂ ਦੀ ਲੱਗੀ ਹੈ, ਇਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਤੇ ਤੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਹਨਾਂ ਨੂੰ ਜ਼ਰੂਰ ਦੱਸਣਾ ਹੈ। ਫਿਲਹਾਲ ਮੈਨੂੰ ਤੇ ਕੈਮਰਾਮੈਨ ਅੰਕਿਤ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Sky News Punjab.